ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਡੇਅਰੀ ਫਾਰਮ ਤੇ ਆਏ ਆ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਕੋਲ। ਹਰੇਕ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਟੋਟਲ ਨਗ ਵੈਸੇ ਆਪਾਂ 8 ਕੁ ਦਿਖਾਉਣੇ ਆ ਇਸ ਫਾਰਮ ਤੋਂ, ਜਿਨ੍ਹਾਂ ਦੇ ਵਿੱਚੋਂ ਦੋਸਤੋ ਤਕਰੀਬਨ 5 ਵੈੜਾਂ ਸੂਈਆਂ ਨੇ ਬਿਲਕੁਲ ਤਾਜ਼ੀਆਂ ਸੱਜਰ, 3 ਗੱਭਣ ਤਿਆਰੀ ਵਾਲੇ ਪਸ਼ੂ ਆ। ਸੋ ਪਹਿਲੇ ਦੂਜੇ ਸੂਬੇ ਜਿਹੜੀਆਂ ਇਹ ਵੈੜਾਂ ਹੋਣਗੀਆਂ। ਸੋ ਵਿੱਚ ਵਿੱਚ ਜਿਵੇਂ ਜਿਵੇਂ ਵੇਰਵਾ ਪਾਈ ਚੱਲੂਗਾ, ਉਦਾਂ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਚੱਲਾਂਗੇ। ਸੋ ਜ਼ਿਆਦਾ ਗਿਣਤੀ ਦੇ ਵਿੱਚ ਮਾਲ ਬਿਲਕੁਲ ਸੂਇਆ ਸਵਾਇਆ। ਸੋ ਕੋਈ ਵੀ ਖਰੀਦਦਾਰ ਸੱਜਣ ਆਪਣਾ ਭਰਾ ਵਿਜ਼ਿਟ ਕਰਦਾ, ਆਪਣੀ 2 ਟਾਈਮ ਚਾਹੇ ਕੋਈ 3 ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਸੋ ਗੱਭਣ ਪਸ਼ੂ 3 ਦਿਖਾਵਾਂਗੇ ਤੁਹਾਨੂੰ, ਟਿੱਪ ਕੇ ਚੌਂ ਥਣਾਂ ਦੀ ਤਸੱਲੀ ਉਹ ਵੀ ਯਕੀਨੀ ਬਣਾ ਲਿਓ। ਸੋ ਮਾਲਵੇ ਵਾਲੀ ਸਾਈਡ ਤੋਂ ਚਾਹੇ ਦੁਆਬੇ ਏਰੀਏ ਤੋਂ ਕੋਈ ਸੱਜਣ ਭਰਾ ਆ ਰਿਹਾ, ਠੀਕ ਹੈ ਜੀ, ਤੇ ਹਰੀਕੇ ਪੱਤਣ ਤੋਂ ਕੋਈ 10 ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਵੱਡੇ ਸਭਰਾ, ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ। ਪੂਰੀ ਗੱਲਬਾਤ ਕਰਾਂਗੇ ਆਪਾਂ। ਅੱਜ ਤਰੀਕ ਤੁਸੀਂ ਨੋਟ ਕਰ ਲਓ 4 ਅਪ੍ਰੈਲ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 9 9:30 ਵਜੇ ਦਾ ਹੈ। ਆਓ ਕਰਦੇ ਹਾਂ ਪੂਰੀ ਗੱਲਬਾਤ ਗੁਰਸਾਹਿਬ ਸਿੰਘ ਹੋਣਾ ਦੇ ਨਾਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ, ਗੁਰੂ ਰਾਮਦਾਸ।
ਚਲੋ ਬਹੁਤ ਵਧੀਆ। ਅੱਛਾ ਵੀਰੇ ਸਾਹਿਬ, ਅੱਜ ਮਾਲ ਆਪਣੇ ਕੋਲ ਘੱਟੋ ਘੱਟ 8 ਕੁ ਪਸ਼ੂ ਹੈਗੇ ਆ।
8 ਆ, ਜਿਹਦੇ ਵਿੱਚ ਮੇਰੇ ਖਿਆਲ ਨਾਲ 5 ਵਹਿੜਾਂ ਸੂਈਆਂ ਵਾ, 3 ਗੱਭਣਾਂ।
ਓਕੇ, 3 ਗੱਭਣ ਆ ਗਈਆਂ।
ਹਾਂਜੀ, ਤੇ ਜਿਹੜੀਆਂ ਸੂਈਆਂ ਸਵਾਈਆਂ ਇੱਕੋ ਦੇ ਮਗਰ ਮੇਲ ਕਾਫ ਆ, ਵੱਛੀਆਂ ਹੀ ਆ ਬਾਕੀ।
ਮਾਲ ਬਿਲਕੁਲ ਹੈ ਤਾਜ਼ਾ ਹੀ ਹੈ ਹਨਾ। ਠੀਕ ਹੈ ਜੀ।
ਹਾਂਜੀ
ਬਾਕੀ ਇੱਕ ਅੱਧੀ ਮਗਰ ਮੇਲ ਕਾਫ ਆ ਹਨਾ, ਬਾਕੀ ਵੱਛੀਆਂ ਹੀ ਆ ਸਾਰੀਆਂ ਮਗਰ।
ਹਾਂਜੀ,
ਠੀਕ ਹੈ ਵੀਰੇ। ਤੇ ਵਹਿੜਾਂ ਵੈਸੇ ਸਾਫ ਸੁਥਰੀਆਂ ਨੇ ਚਵਾਈ ਚਬੂਈ ਦੀਆਂ?
ਸਾਰੀਆਂ ਹੀ ਬੜੇ ਬੜੇ ਰਿਕਾਰਡ ਲਈ 40 ਲੀਟਰ ਵਾਲੀ ਵਹਿੜ ਅੱਜ ਲਿਆਂਦੀ ਆਪਾਂ, ਉਹ ਲਾਸਟ ਤੇ ਵਿਖਾ ਦਾਂਗੇ।
ਠੀਕ ਹੈ।
ਬਾਕੀ ਜਰਸੀ ਦੰਦਾਂ ਦੇ ਵਿੱਚ ਚੌਗੀ ਆ, ਹੋਰ ਇੱਕ ਚੌਗੀ, ਬਾਕੀ ਛਿੱਗੀਆਂ ਵੱਛੀਆਂ ਦੰਦਾਂ 'ਚ ਕਨਫਰਮ ਆ ਜੀ।
ਹਾਂ, ਬਾਕੀ ਹੈ ਮੋਸਟਲੀ ਜਿੰਨਾ ਵੀ ਆ ਕ੍ਰੋਸ ਆਂਗੀ ਹਨਾ।
ਹਾਂਜੀ ਹਾਂਜੀ ਹਾਂਜੀ, ਵਹਿੜਾਂ ਚੰਗੀਆਂ ਜੀ ਸਾਰੀਆਂ।
ਬਿਲਕੁਲ। ਸੋ ਸ਼ੁਰੂਆਤ ਦੋਸਤੋ ਕਰਾਂਗੇ ਆਪਾਂ ਪਹਿਲੇ ਨੰਬਰ ਤੋਂ। ਇਧਰੋਂ ਵੈੜ ਤੁਹਾਨੂੰ ਦਿਖਾਉਣੇ, ਇੱਕ ਸੂਈ ਸਵਾਈ ਵੈੜ ਆ। ਤੇ ਇਹ ਡਾਕਟਰ ਕਿੰਨਾ ਟਾਈਮ ਹੋ ਗਿਆ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ 25 ਦਿਨ ਹੋ ਗਏ ਆ ਜੀ। ਤੇ ਵੱਛੀ ਬੜੀ ਚੰਗੀ ਮਗਰ ABS ਸੀਮਨ ਦੀ, ਤੇ ਬੜੇ ਚੰਗੇ ਰਿਕਾਰਡ ਦੀ, HF cross ਦੇ ਵਿੱਚ ਆ, ਤੇ 19-20 ਲੀਟਰ ਦੁੱਧ ਹੈਗਾ ਜੀ ਇਸ ਵਕਤ।
25 ਕੁ ਦਿਨ ਦਾ ਸਮਾਂ ਹੋ ਗਿਆ। ਠੀਕ ਆ, ਠੀਕ ਹੈ ਜੀ। ਇਸ ਵਕਤ 19-20 ਲੀਟਰ ਆ।
ਹਾਂਜੀ ਹਾਂਜੀ, ਇਹਨੂੰ 25 ਦਿਨ ਹੋ ਗਏ ਆ।
ਅੱਜ ਕਿੰਨੇ ਦਿਨ ਦੱਸੇ ਆ? 25 ਕੁ ਦਿਨ ਦਾ ਸਮਾਂ ਹੋ ਗਿਆ ਦੋਸਤੋ। 19-20 ਲੀਟਰ ਦੁੱਧ, ਮਗਰ ਵੱਛੀ ਆ। ਸੋ ਹਾਈਟ ਮੀਡੀਅਮ ਦੇ ਵਿੱਚ, ਸੋ ਪਲੀ ਪਲੀਤੀ ਪੂਰੀ ਆ, ਵਜਨ weight ਪੂਰਾ ਬੈਠਦਾ, ਠੀਕ ਆ ਜੀ। ਥਣ ਬਹੁਤ ਵਧੀਆ, ਚੰਗੀ ਸੋਹਣੀ ਸਪੇਸ ਗੈਪ ਦੇ ਉੱਤੇ ਆ। 19-20 ਲੀਟਰ ਦੁੱਧ ਇਸ ਵਕਤ।
ਵਜਨ ਵੱਟਾ ਬੜਾ, ਤੇ ਥਣ ਲੇਵੇ ਦੀ ਗੱਲ ਕਰੀਏ ਤੇ ਥਣ ਲੇਵਾ ਵੀ ਬੜਾ ਸਾਫ ਸੁਥਰਾ ਵਾ।
ਹਾਂ,
ਗਰਮੀ ਦੀ ਜਾਨ ਤੇ ਦੁੱਧ ਵੀ ਮੱਝਾਂ ਵਾਲਾ।
ਠੀਕ ਹੈ ਜੀ, ਬਿਲਕੁਲ।
ਬਾਕੀ ਚਵਾਈ ਚੁਈ ਦੀ ਓਕੇ ਆ ਜੀ।
ਹਾਂ, ਲਓ ਵੀ 19-20 ਲੀਟਰ ਇੱਕ ਵਾਰੀ ਫੇਰ ਕਨਫਰਮ ਕਰ ਦਿੰਦੇ ਆ। ਸੂਬਿਆਂ ਦੇ ਵਿੱਚ ਕੋਈ ਦੂਜਾ ਮੰਨ ਕੇ ਵੀ ਸੌਦਾ ਕਰ ਲਿਓ ਤੁਸੀਂ। ਬਾਕੀ ਸ਼ਾਈਨਿੰਗ ਸ਼ੂਨਿੰਗ ਚਮਕ ਚਮਕ ਬਹੁਤ ਆ ਵੈੜ ਨੂੰ। ਮਗਰ ਵੱਛੀ ਆ ਗਈ ਆ, ਨੋਕ ਵਾਲਾ ਥਣ, ਸਪੇਸ ਗੈਪ ਚੰਗਾ ਆਪਸੀ ਥਣਾਂ ਦਾ। ਸੋ ਇਸ ਵਕਤ ਜਿਹੜਾ ਹੁਣ ਕਿਸੇ ਵੀਰ ਸੱਜਣ ਨੇ ਤਸੱਲੀ ਕਰ ਲੈਣੀ 19-20 ਲੀਟਰ।
2 ਟਾਈਮ ਚੋ ਕੇ, 3 ਟਾਈਮ ਚੋ ਕੇ ਫਿਰ ਵੀਰ ਭੈਣ ਭਰਾ ਲੈ ਕੇ ਜਾਵੇ।
ਹਾਂ,
ਤੇ ਬਾਕੀ ਆਨਲਾਈਨ ਕਿਸੇ ਨੇ ਮੰਗਾਉਣੀ ਆ ਤੇ ਤਾਂ ਵੀ ਆਪਾਂ ਵੀਡੀਓ ਕਾਲ 'ਚ ਚਵਾ ਦਾਂਗੇ ਜੀ।
ਠੀਕ ਹੈ।
ਡਾਕਟਰ ਸਾਹਿਬ, ਕੀ ਡਿਮਾਂਡ ਮੁੱਲ ਰਹੂਗਾ ਇਸ ਵੈੜ ਦਾ?
ਮੁੱਲ ਜਿੰਨਾ ਮਰਜ਼ੀ ਕਰ ਲਈਏ ਸੰਧੂ ਸਾਹਿਬ, ਇਹ 75,000 ਰੁਪਏ ਦੀ ਦੇ ਦਾਂਗੇ ਜੱਸ ਨੂੰ।
75 ਤੇ।
ਹਾਂਜੀ
ਠੀਕ ਆ। ਰੇਟ ਡਾਕਟਰ ਸਾਹਿਬ ਉਹੀ ਰਹਿਣਗੇ ਵੀ ਜਿੱਥੇ ਮਤਲਬ ਕੋਈ 2-400 ਮੌਕੇ ਤੇ ਕੋਈ ਛੋਟ ਚੱਪਾ ਰਹਿ ਜੇ, ਹਨਾ?
ਹਾਂਜੀ, ਲੈਣ ਦੇਣ ਵਾਲਾ ਹੀ ਆ ਬਸ। ਹਾਂਜੀ ਹਾਂਜੀ ਹਾਂਜੀ, ਐਡੀ ਵੈੜ ਵੀ ਤੁਹਾਨੂੰ ਪਤਾ ਕਿਸੇ ਨਹੀਂ ਦੇਣੀ ਜਿੱਡੀ ਵੈੜ ਦੇ ਜੰਪ ਵਾਲਿਆ, ਵੱਡੀ ਵੈੜ ਆ, ਥਣ ਵੀ
ਠੀਕ ਆ। ਲਓ ਵੀ 75,000। ਬਿਲਕੁਲ। ਬਾਕੀ ਬਹੁਤ ਸੋਹਣਾ ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਆਪਾਂ ਵਿਖਾ ਦਈਏ, ਆ ਵੇਖੋ।
ਮੱਛੀ ਚੰਗੀ ਜੇ।
ਠੀਕ ਆ ਜੀ। ਸੋ ਨੋਕ ਵਾਲਾ ਥਣ ਆ, ਬਹੁਤ ਸੋਹਣੀ ਸਪੇਸ ਗੈਪ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਚਾਹੇ ਚਵਾਈ ਕਰੀ ਚੱਲਿਆ ਜੀ। ਬਹੁਤ ਸੋਹਣੀ ਦੱਖ ਦੁੱਖ ਚੰਗੀ ਆ ਵੈੜ ਦੀ, ਠੀਕ ਆ ਜੀ। ਉੱਪਰੋਂ ਸ਼ਾਈਨਿੰਗ ਸ਼ੂਨਿੰਗ ਪਿੰਡੇ ਦੀ ਬਹੁਤ। ਸੈਕਿੰਡ ਨੰਬਰ ਤੇ ਡਾਕਟਰ ਸਾਹਿਬ ਇੱਧਰ ਜਿਹੜੀ ਆਪਣੇ ਕੋਲ ਵੈੜ ਆ ਜਾਂਦੀ ਹੈ।
ਇਹ ਜੀ ਤਾਜੀ ਸੂਈ ਆ, ਇਹਨੂੰ ਸੂਈ ਨੂੰ ਪੰਜਵਾਂ ਛੇਵਾਂ ਦਿਨ ਜੇ ਤੇ 13-14 ਲੀਟਰ ਦੁੱਧ ਜਾਂ ਬੋਲਾ ਕੋਈ ਮੰਨ ਲੇ, ਆਪੋ ਆਪਣੀ ਸਮਝਿਆ ਤੇ ਸੂਆ ਦੂਜਾ ਤੀਜਾ ਆਪਣੀ ਸਮਝਣਾ ਮੰਨ ਕੇ ਮੇਰਾ ਵੀ ਸੌਦਾ ਕਰ ਲੇ।
ਓਕੇ, ਠੀਕ ਆ। ਬੱਚਾ ਇਹਨੇ ਕੀ ਪਾਇਆ ਮਗਰ?
ਮੇਲ ਕਾਫ ਹੈ ਜੀ।
ਮਗਰ ਬੱਚਾ ਆ ਗਿਆ, ਠੀਕ ਆ ਜੀ।
ਹਾਂਜੀ, ਇਹਦਾ ਕੱਲੀ ਦਾ ਜੀ।
ਸੋ 15 14 15 14 ਲੀਟਰ ਕੋਈ ਕੱਚਾ ਦੁੱਧ ਚਾਹੇ ਕੋਈ ਬੌਲੇ ਦੇ ਵਿੱਚ ਮੰਨ ਲੈ, ਠੀਕ ਆ ਭਰਾ। ਸੋ ਕ੍ਰੋਸ ਜਿਹਾ ਅੰਗਾ, ਠੀਕ ਆ ਜੀ, ਸਟੇਟ ਪਟਾ ਤੇ ਤੀਜਾ ਕੁ ਸੂਆ ਜਾਪਦੀ ਆ। ਬਾਕੀ ਅੱਗੇ ਕਿਸੇ ਭਰਾ ਨੇ ਆਪਣੀ ਸਮਝੋ ਤੁਸੀਂ ਵੇਖ ਲੈਣੀ।
ਬਾਕੀ ਪ੍ਰਿੰਟ ਪ੍ਰਿੰਟ ਬੜਾ ਵਧੀਆ ਜੀ, ਪ੍ਰਿੰਟ ਵੇਖੋ ਜੀ, ਸ਼ਾਈਨਿੰਗ ਸ਼ੂਨਿੰਗ ਬੜੀ ਚੰਗੀ ਆ, ਚਵਾਈ ਦੀ ਓਕੇ ਆ ਜੀ, ਥਣ ਚੱਡੇ ਦੀ ਬਿਲਕੁਲ ਸਾਫ ਸੁਥਰੀ ਆ।
ਆ ਉਹ ਤਾਂ ਹੈ ਸੀਲ ਸਲਾਗਾ ਪੂਰੀ, ਹਨਾ?
ਮੈਂ ਕਿਹਾ ਇਸ ਤਰ੍ਹਾਂ ਹੀ ਕੋਈ ਬਹਿ ਕੇ ਚੋਈ ਜਾਵੇ, ਬੱਚਾ ਛੱਡਣਾ ਕੋਈ ਗਾਹਕ ਦੀ ਮਰਜ਼ੀ, ਨਹੀਂ ਛੱਡਣਾ ਤਾਂ ਇਸ ਤਰ੍ਹਾਂ ਹੀ ਚੋਈ ਜਾ, ਇੰਨੀ ਠੰਡੀ ਸੀ।
ਲਓ
ਜਿੰਨੇ ਵੀ ਪਸ਼ੂ ਆ ਸੰਧੂ ਸਾਹਿਬ, ਬਾਕੀ ਲਗਭਗ ਮਾਲਕ ਦੀ ਕਿਰਪਾ ਜੀ ਠੰਡੇ ਸੀਲ ਲੱਗੇ ਆ।
ਬਾਕੀ ਠੀਕ ਆ ਬਾਈ। ਲਓ ਵੀ ਬਾਕੀ ਥਣ ਗੋਲ ਦੀ ਕਾਇਮ ਆ ਪੂਰੀ, ਮੋਟੇ ਥਣ ਆ ਕਰਮ ਵਾਲੀ ਨੂੰ, ਠੀਕ ਆ ਜੀ। ਸੋ ਕਿਸੇ ਪਸ਼ੂ ਦੀ ਕੋਈ ਨਿੱਕੀ ਡਿਫੈਕਟ ਹੋਇਆ ਤਾਂ ਪਹਿਲਾਂ ਹੀ ਗੱਲ ਦੱਸੀ ਜਾਊਗੀ। ਤੇ ਇਸ ਵਕਤ ਕੋਈ 13 14 13 14 ਲੀਟਰ ਤੋਂ ਸਟਾਰਟਿੰਗ ਹੋਈ ਆ। ਮਗਰ ਬੱਚਾ ਮੇਲ ਕਾਫ ਆ, ਠੀਕ ਆ ਜੀ। ਕ੍ਰੋਸ ਅੰਗ, ਬਾਕੀ ਇਹ ਬਾਡੀ ਸਟਰਕਚਰ, ਹਾਈਟ ਇਹਦੀ ਮੀਡੀਅਮ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਵਹਿੜ ਆ ਜਾਂਦੀ ਆ ਤੇ ਚਵਾਈ ਚਬੂਈ ਦੀ ਚੰਗੀ ਆ। ਬਾਕੀ ਓਵਰਆਲ ਡਿਟੇਲ ਤੁਹਾਨੂੰ ਮਿਲ ਗਈ ਆ। ਕੀ ਇਹਦਾ ਮੁੱਲ ਡਾਕਟਰ ਸਾਹਿਬ ਰਹੂਗਾ?
ਮੁੱਲ ਜੋ ਮਰਜ਼ੀ ਕਰ ਲਈਏ, ਇਹ ਆਪਾਂ 68,000 ਦੀ ਦੇ ਦਾਂਗੇ, ਬਿਲਕੁਲ ਫਿਕਸ ਮੁੱਲ ਹੈ ਜੀ।
68,000 ਦੀ। ਠੀਕ ਆ। ਲਓ ਵੀ 68,000 ਦੀ ਤੁਹਾਨੂੰ ਵੈੜ ਮਿਲ ਜੂਗੀ, ਹਾਂ ਜਾਂ ਨਾ, ਠੀਕ ਆ ਜੀ। ਡਿਮਾਂਡ 70 72 ਕੁਛ ਵੀ ਆ, ਲੈਣ ਦੇਣ 68,000 ਰੁਪਈਆ। ਇੱਧਰ ਇੱਕ ਜਰਸੀ ਦਾ ਤੋਹਫਾ ਦਿਖਾਉਣੇ ਆ ਤੁਹਾਨੂੰ, ਨਸਲ ਬਰੀਡ ਜਰਸੀ ਵਿੱਚ।
ਇਹ ਜੀ ਹਾਂਜੀ ਹਾਂਜੀ, ਇਹ ਚੌਗੀ ਵੈੜ ਜੇ, ਬੜੀ ਕੁਆਲਿਟੀ ਦੀ ਤੇ ਥਣ ਲੇਵਾ ਦੱਸਣ ਹੀ ਦਿਆ ਪਲੂਨ ਦਾ ਵੀ, ਪਹਿਲਾਂ ਦਾ ਥਣ ਲੇਵਾ ਹਾਰੀ ਸਾਰੀ ਨੂੰ ਨਹੀਂ ਲੱਗਦਾ।
ਹਾਂ ਹਾਂ
ਕੁਆਲਿਟੀ ਦੀ ਗੱਲ ਕਰੀਏ, ਵੀਰ ਭੈਣ ਭਰਾ ਪਰਖੀ ਬੜੇ ਆ, ਆਪਾਂ ਆਖੀ ਜੀ ਤੇ ਸੌਰੀ ਆਖੀ ਜੀ ਤਾਰੀਫ ਕਰੀਏ, ਜਿਹਨੂੰ ਸਮਝ ਆ ਨਾ ਫੇਸ ਕੁਆਲਿਟੀ ਵੇਖੋ ਤੇ ਬਾਕੀ ਚਾਰੇ ਦੰਦ ਜੀ।
ਹਾਂ, ਬੂਥੀ ਬਾਤੀ ਸੋਹਣੀ ਹੈ ਨਾ, ਛੋਟੀ ਫੇਸ ਕੁਆਲਿਟੀ ਆ। ਹਾਂ
ਤੇ ਵੇਖੋ ਜੀ ਵੇਨਸ ਬਹੁਤ ਜ਼ਿਆਦੀ ਲੇਵੇ ਦੇ ਵਿੱਚ, ਤੇ ਜਦੋਂ ਸੂਣਾ ਨਾ ਚੱਡਾ ਲੈ ਕੇ ਨਾ ਖਲੋਣਾ।
ਹਾਂ,
ਬਾਕੀ ਫਿਕਸ ਵੇਖੋ ਜੀ, ਕੋਈ ਭਲ ਨਹੀਂ ਜੇ, ਭਲੂਣ ਨਹੀਂ ਹੈਗੀ, ਲੇਵਾ ਵੇਖੋ।
ਵੀ ਨਿੱਗਰ ਲੇਵਾ ਹਨਾ।
ਤੇ ਇਹ ਨਹੀਂ ਕਿ ਛੋਟੀ ਜੀ ਹਾਈਟ ਦੀ ਆ, ਵਿਚਲਾ ਮੇਲ ਹਾਈਟ ਆ, ਬੜੀ ਚੰਗੀ ਆ ਤੇ ਚਾਰ ਦੰਦ ਵੱਛੀ ਜੀ।
ਹੂੰ ਹੂੰ ਲਓ ਵੀ ਇਹ ਮੂੰਹੋਂ ਦੰਦੀ ਪਿਓਰ ਜਿਹੜੀ ਚੌਕੀ ਚਾਰ ਦੰਦ ਬੱਚੀ ਆ, ਠੀਕ ਆ ਜੀ।
ਲਓ ਜੀ, ਤੇ ਬਾਕੀ ਕੁਆਲਿਟੀ ਵੇਖੋ ਜੀ,
ਛੋਟਾ ਕੰਨ, ਬਿਲਕੁਲ ਛੋਟੀ ਫੇਸ ਕੁਆਲਿਟੀ ਆ। ਤੇ ਰੰਗ ਰੁੰਗ ਦੀ ਗੱਲ ਕਰ ਲਈਏ, ਜਿੱਦਾਂ ਆਪਾਂ ਮੋਸਟਲੀ ਜ਼ਿਆਦਾਤਰ ਵੇਖਦੇ ਆ ਰੰਗ ਬਦਾਮੀ ਜਿਹਾ ਰੰਗ ਆ।
ਤੇ ਮੱਥੇ ਦੇ ਵਿੱਚ ਡੂੰਘ ਦੀ ਗੱਲ ਕਰੀਏ ਤੇ ਵੇਖੋ ਜੀ ਕਿੰਨਾ ਜ਼ਿਆਦਾ ਡੂੰਘ ਪੈਂਦਾ ਵਾ। ਇਹ ਕਹਿੰਦੀ ਛੋਟਾ ਜਿਹਾ ਕੰਨ ਆ ਜੀ, ਸਮੋਲ ਜਿਹਾ, ਤੇ ਬੜੀਆਂ ਘੱਟ ਜਰਸੀ, ਤੁਹਾਨੂੰ ਪਤਾ ਚੰਗੀ ਜਰਸੀ ਤੇ ਬੜੀ ਘੱਟ ਮਿਲਦੀ ਪੰਜਾਬ ਵਾਲੀ ਅਸਲ ਦੇ ਵਿੱਚ।
ਠੀਕ ਆ, ਠੀਕ ਆ, ਬਿਲਕੁਲ। ਲਓ ਵੀ ਇਹ ਕਨਫਰਮ ਜਿਹੜੀ ਚੌਕੀ ਚਾਰ ਦੰਦ ਵੱਛੀ ਆਪਾਂ ਤੁਹਾਨੂੰ ਦਿਖਾ ਰਹੇ ਆ। ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ। ਬਾਕੀ ਥਣ ਚੱਡਾ ਤੁਸੀਂ ਵੇਖੋ, ਮੁੱਢ ਤੋਂ ਚੌਰਸ ਲੇਵਾ।
ਬਾਕੀ ਬਿਊਟੀ ਵੇਖੋ ਜੀ ਸੰਧੂ ਸਾਹਿਬ ਇਹਦੀ ਕਿੰਨੀ ਜ਼ਿਆਦੀ ਆ ਲੇਵੇ ਦੀ ਬਿਊਟੀ, ਜਿੰਨੇ ਚਿਰ ਨੂੰ ਸੂਣਾ ਤੇ ਫਿਰ ਵੇਖੋ ਜੀ ਇਹਦਾ ਬੱਕਰੀ ਜੀ ਦੇਖੋਗੀ ਵੈੜ।
ਠੀਕ ਹੈ ਬਾਈ। ਸੋ ਕਿਸੇ ਰਕਮ ਦਾ ਕੋਈ ਫੋਟ, ਕੋਈ ਛਾਂਗ, ਕੋਈ ਬੱਚਾ ਨਹੀਂ ਲੱਗਾ ਤੁਹਾਨੂੰ ਨਜ਼ਰ ਆਊਗਾ। ਚਾਰੇ ਥਾਣ ਬੜੀ ਸੋਹਣੀ ਵੰਡ ਵੁੰਡ ਤੇ ਆ ਤੇ ਆਲਮੋਸਟ ਹੈ ਡਾਕਟਰ ਤਿਆਰੀ ਤੇ ਹੀ ਆ ਤਕਰੀਬਨ।
ਮੈਂ ਕਿਹਾ ਤਿਆਰੀ ਚ ਹੀ ਆ। ਬਾਕੀ ਇੱਧਰ ਦੇਖੋ ਜੀ ਢਿੱਲ ਜੇ ਵੀ ਲੇਵੇ ਦੇ ਵਿੱਚ, ਇਹਨੇ ਸੁੰਦਿਆਂ ਸੁੰਦਿਆਂ ਇੰਨਾ ਕੁ ਲੇਵਾ ਕੱਢ ਜਾਣਾ ਨਾ, ਆਪਣੀ ਸਮਝੋ ਬਾਹਰ ਹੋਣਾ ਜੀ।
ਹਾਂ ਹਾਂ ਬਿਲਕੁਲ।
ਇਹ ਦੁੱਧ ਵੀ ਚੰਗਾ ਚਵਾਊਗੀ, ਦੁੱਧ ਨੂੰ ਬਹੁਤ ਬੜੀ
ਬਾਕੀ ਓਵਰਆਲ ਸਾਰੀ ਬਹੁਤ ਪਿਆਰੀ ਆ। ਸੋ ਬਿਊਟੀ ਦੇ ਵਿੱਚ ਵੀ ਤੁਸੀਂ ਦੋਸਤੋ ਮਾਰੋ ਝਾਤ, ਤੇ ਬਿਊਟੀ ਦੇ ਵਿੱਚ ਵੀ ਐਕਸੀਲੈਂਟ, ਬਾਕੀ ਹਵਾਨੇ ਚੱਡੇ ਵਾਲੇ ਪਾਸਿਓਂ ਵੀ ਐਕਸੀਲੈਂਟ ਆ, ਠੀਕ ਆ।
ਚੰਗੀ ਸੇਵਾ ਕਰੋਗੇ ਤੇ ਹਾਈਟ ਵੀ ਚੰਗੀ ਆ, ਬੇਲ ਵੀ ਚੰਗੀ, ਫੇਸ ਕੁਆਲਿਟੀ ਦੇ। ਚਲੋ ਫਿਰ ਵੀ ਆਪਾਂ ਵੀਰ ਭੈਣ ਭਰਾਵਾਂ ਨੂੰ ਕਈਆਂ ਨੂੰ ਸ਼ੱਕ ਕਰ ਦਈਏ। ਜਾਂ ਵੇਖੋ ਜੀ, ਚਾਰੇ ਦੰਦ ਆ ਜੀ ਇਹਦੇ, 1 2 3 4।
ਆ ਨਹੀਂ ਦੰਦ ਦਿਖਾ ਦਿਓ। ਲਓ ਜੀ, ਪਿਓਰ ਜਿਹੜੀ ਚਾਰ ਦੰਦ, ਕੰਨੀਆਂ ਤੇ ਬਿਲਕੁਲ ਛੇਕ ਦੇ ਹਜੇ ਦੁੱਧ ਦੰਦ ਖੜੇ ਖਲੋਤੇ ਆ, ਠੀਕ ਆ।
ਮਰਾ ਦੇ ਇਹਨੇ ਹਾਈਟ ਵੀ ਚੰਗੀ ਕਾ ਵੇਖੋ, HFGD ਦਾ ਹਾਈਟ ਇਹਦੀ ਜਿਹੜੀ HF ਖੜੀ ਆ।
ਨਹੀਂ ਸੋਹਣੀ ਵੱਛੀ ਆ, ਗਾਂ ਜਵਾਨ ਹੋਣਾ ਜੇ ਕਾਂ ਛਿੱਕੀ ਹੋਣਾ, ਕੰਨੀਆਂ ਬਰਾਬਰ ਕਰਨੀਆਂ ਨੇ, ਗਾਂ ਵੈੜ ਹੋਰ ਵੀ ਕੱਦ ਕਰ ਜੂਗੀ।
ਹਾਂਜੀ ਹਾਂਜੀ, ਬਿਊਟੀ। ਹਾਂਜੀ,
ਚੰਗੀ ਵੱਛੀ ਆ। ਡਾਕਟਰ ਕੀ ਮੁੱਲ ਕਰਦੇ ਆ, ਕੀ ਡਿਮਾਂਡ ਰਹੂਗੀ?
ਮੁੱਲ ਸੰਧੂ ਸਾਹਿਬ ਆਪਾਂ ਲੈਣ ਦੇਣ ਵਾਲਾ ਹੀ ਕਰਨਾ ਜੇ।
ਹਾਂ
ਇਹ 95,000 ਰੁਪਏ ਨੂੰ 100 ਛੋੜ ਹੋਣੀ ਹੈ। ਹਾਂਜੀ ਹਾਂਜੀ,
95 ਚੋਂ 100। ਠੀਕ ਆ ਵੀਰੇ। ਲਓ ਵੀ ਇਹ 95,000 ਦੇ ਵਿੱਚੋਂ ਛੋਟ ਹੋ ਜੂਗੀ। ਬਾਕੀ ਕੋਈ ਵੀ ਸੱਜਣ ਨੇ ਅੱਗੇ ਨਸਲ ਬਰੀਡ ਤੇ ਕੰਮ ਕਰਨਾ,
ਬਾਕੀ ਆਹ ਵੇਖ ਲਓ ਜੀ ਇਹਦੇ ਸੰਧੂ ਸਾਹਿਬ, ਜੋ ਲੇਵਾ ਇਹਨੇ ਕੱਢਣਾ ਨਾ, ਤੁਰਿਆ ਨਹੀਂ ਜਾਣਾ ਲੇਵਾ ਲੈ ਕੇ ਕਰਮ ਵਾਲੀ ਤੋਂ।
ਹਾਂ ਸੋ ਕਿਸੇ ਭਰਾ ਨੇ ਨਸਲ ਬਰੀਡ ਤੇ ਕੰਮ ਕਰਨਾ ਤੇ ਬਹੁਤ ਵਧੀਆ ਬੈਨੀਫੀਸ਼ੀਅਲ ਆ, ਬੈਨੀਫਿਟ ਦਊਗੀ।
ਬੜੀਆਂ ਚੰਗੀਆਂ ਪਲੱਸ ਪੁਆਇੰਟ ਵੱਛੀਆਂ ਚੰਗੀਆਂ ਲੈ ਸਕਦੇ ਹੋ ਜੀ ਵੱਛੀ ਤੁਸੀਂ ਜਰਸੀ ਤੋਂ।
ਬਹੁਤ ਪਿਆਰੀ ਵੱਛੀ ਆ, ਦੱਖ ਦੁੱਖ ਤੁਸੀਂ ਦੇਖ ਲਈ, ਬਹੁਤ ਵਧੀਆ ਪਿਆਰੀ।
ਵੇਨਸ ਵੇਖ ਲਓ ਇਧਰਲੇ ਬੰਨੇ ਕਿੰਨੀ ਜ਼ਿਆਦਾ ਵੇਨਸ ਆ ਲੇਵੇ ਦੇ ਵਿੱਚ। ਥਣ ਵੀ ਇਹੋ ਜੀ ਪਹਿਲਣ ਵੱਛੀ ਨੂੰ ਨਹੀਂ ਲੱਗਦਾ ਜੀ, ਆਪਾਂ ਕਹਿ ਹੀ ਦਿੰਨੇ ਆ। ਥਣ ਵੀ ਵਧੀਆ ਲੱਗਾ, ਕਿੰਨਾ ਕਿੰਨਾ ਗੈਪ ਤੇ ਥਣ ਲੱਗਾ ਜੀ।
ਚੰਗੀ ਵੱਛੀ ਆ, ਬਹੁਤ ਵਧੀਆ।
ਬਿਊਟੀ ਵੀ ਚੰਗੀ, ਸਾਰੀ ਚੰਗੀ।
ਸੋ ਓਵਰਆਲ ਜਿੰਨੀ ਆ ਸਾਰੀ ਬਿਊਟੀ ਆ, ਸੁੰਦਰਤਾ ਵੀ ਬਹੁਤ ਆ। ਬਾਕੀ ਹਵਾਨੇ ਚੱਡੇ ਵਾਲੇ ਪਾਸੇ ਵੀ ਬਾ ਕਮਾਲ। ਇੱਧਰ ਡਾਕਟਰ ਚੌਥੇ ਨੰਬਰ ਤੇ ਵੇਰਵਾ ਪਾ ਦਿੰਦੇ ਆ ਵੱਛੀ।
ਇਹ ਛਿੱਗੀ ਜੇ ਪਹਿਲੇ ਨਹੀਂ ਸੂਈ ਆ ਤੇ ਆਪਣਾ HF ਵੈੜ ਜੀ, ਤੇ ਤਾਜੀ ਸੂਈ ਆ।
ਠੀਕ ਆ ਜੀ। ਅੱਛਾ ਜੀ।
ਇਸ ਵਕਤ 18 ਲੀਟਰ ਬੋਲੀ ਤੋਂ ਸਟਾਰਟਿੰਗ ਕੀਤੀ ਆ ਤੇ ਵਜਨ ਵਾਟਾ ਵੇਖੋ ਤੇ ਕਿੰਨਾ।
ਆ ਮਗਰ ਬੱਚਾ ਆ ਗਿਆ ਤੇ ਹਨਾ।
ਹਾਂਜੀ ਹਾਂਜੀ
ਅੱਜ ਕਿੰਨਾ, ਤੀਜਾ ਕਿ ਦੂਜਾ ਦਿਨ?
ਹਾਂਜੀ, ਅੱਜ ਤੀਜਾ।
ਤੀਜਾ ਦਿਨ ਸੂਈ। ਠੀਕ ਆ ਜੀ। ਸੋ ਵੱਛੀ ਤੁਸੀਂ ਚੈੱਕ ਕਰੋ, ਠੀਕ ਆ ਜੀ। ਕੱਦ ਹਾਈਟ ਦੀ ਵੱਡੀ ਆ, ਪਹਿਲਾ ਸੂਆ ਪਲੂਣ ਇਹ ਵੱਛੀ ਸੂਈ ਆ।
ਤੇ ਬਿਊਟੀ ਵੇਖੋ ਜੀ ਕਿੰਨੀ ਜ਼ਿਆਦਾ। ਇਹ ਜਿਹੜਾ ਬੱਚਾ ਲਾਇਆ ਸੀ ਆਪਾਂ, ਪਸਮਗੀ ਆ ਵੈੜ ਸੰਧੂ ਸਾਹਿਬ।
ਹਾਂ ਅੱਛਾ ਜੀ, ਬੱਚਾ ਅੱਗੇ ਬੰਨਿਆ ਸੀ ਨਾ।
ਹਾਂਜੀ ਹਾਂਜੀ, ਅੱਗੇ ਬੰਨ ਕੇ ਪਸਮਾਈ ਨਾ ਆਪਾਂ, ਨਾਲੇ ਆਪਣੀ ਮਾਰਨਿੰਗ ਦੀ ਚਵਾਈ ਹੋਣ ਵਾਲੀ ਆ।
ਬਿਲਕੁਲ। ਸੋ ਦੋਸਤੋ ਇੱਕ ਵਾਰੀ ਟਾਈਮ ਫਿਰ ਤੁਸੀਂ ਨੋਟ ਕਰ ਲਓ, ਕੋਈ 9 9:30 ਵਜੇ ਦਾ ਸਮਾਂ, ਮਾਰਨਿੰਗ ਦੀ ਚਵਾਈ ਥੋੜੀ ਡੱਕੀ ਆ, ਬਿਲਕੁਲ ਭਰੇ ਹਵਾਨੇ ਜਾਂ ਭਰੇ ਥਣ ਸਾਰੇ ਭਰਾਵਾਂ ਨੂੰ ਨਜ਼ਰ ਆ ਜੇ ਚੀਜ਼, ਠੀਕ ਆ ਜੀ।
ਹਾਂ,
ਅੱਗੇ ਕੋਈ ਵੀ ਬਣੇ ਤੋਂ ਦੋ ਟਾਈਮ ਬਣਿਆ ਥਣਿਆ ਪਸ਼ੂ ਵੇਖਣਾ ਚਾਹੁੰਦਾ ਤੇ ਤੁਸੀਂ ਦੋ ਟਾਈਮ ਆਣ ਕੇ ਵੇਖ ਸਕਦੇ ਹੋ।
ਬਾਕੀ ਵਜਨ ਬਾਕੀ ਵੇਖ ਲਓ ਜੀ, ਇਹ ਭਾਵੇਂ ਸੂਈ ਵੀ ਹੈ ਨਾ, ਇਹਨੂੰ ਮਾਸਾ ਜਿੰਨਾ ਲੱਪਾ ਨਹੀਂ ਲਾਇਆ, ਇੰਨੀ ਕਰਮਾਂ ਵਾਲੀ ਚੰਗੀ ਖੁੱਲੀ ਰਹੀ ਹੈ ਨਾ।
ਹਾਂ ਹਾਂ
ਤੇ ਦੰਦਾਂ ਦੇ ਕਨਫਰਮ ਛਿੱਗੀ ਜੇ।
6 ਦੰਦ ਹਨਾ।
ਹਾਂਜੀ, ਇਹਨੂੰ ਰੱਸੀ ਵੀ ਨਹੀਂ ਪਾਈ ਵੀਰ ਭੈਣ ਭਰਾਵਾਂ ਨੇ, ਖੁੱਲੀ ਰਹੀ
ਲਓ ਬਹੁਤ ਪਿਆਰੀ ਬੱਚੀ, ਮੂੰਹੋਂ ਦੰਦੀ ਛਿੱਗੀ ਆ, ਠੀਕ ਆ।
ਤੇ ਚੰਗੀ 25 ਪਲੱਸ, ਮੈਂ ਜ਼ਿਆਦਾ ਨਹੀਂ ਕਹਿੰਦਾ, 27 28 27 28 ਲੀਟਰ ਇਹਨੂੰ ਦੁੱਧ 30 ਦਾ ਤੱਕ ਭਰਨਾ ਚਾਹੀਦਾ ਗਰਮੀ ਦੇ ਵਿੱਚ ਵੀ।
ਹਾਂ
ਬੇਲ ਵੇਖੋ ਜੀ ਕਿੰਨੀ ਲੰਮੀ ਹੈ, ਜੇ ਕੋਈ ਚੰਗੀ ਸੇਵਾ ਕਰ ਲੇ। ਆਪਣਾ ਐਸਾ ਵਕਤ 18 ਲੀਟਰ ਬੋਲਾ ਹੈ
ਦੁੱਧ ਚਵਾ ਜੂਗੀ ਇਹ 20 ਤੋਂ ਬਾਹਰ?
ਭਾਜੀ ਜੀ, ਇਹਨੇ ਨਹੀਂ ਚਵਾਉਣਾ ਫਿਰ ਕਿੰਨੇ ਚਵਾਉਣਾ ਜੀ?
ਅੱਛਾ
ਹਾਂਜੀ,
ਲਓ ਵੀ ਹਜੇ ਬਿਲਕੁਲ ਤਾਜ਼ੀ ਸੂਣ ਕਰਕੇ ਥੋੜੀ ਨਾਰਮਲ ਭਲੂਣ ਭਲਾਣ ਜਿਹੜੀ ਹਵਾਨੇ ਚੱਡੇ ਦੇ ਉੱਪਰ ਤੁਹਾਨੂੰ ਨਜ਼ਰ ਆਊ।
ਇਹ ਪਹਿਲਾਂ ਨਹੀਂ ਸੂਈ ਆ ਸੰਧੂ
ਠੀਕ ਆ ਜੀ, ਪਹਿਲਾ ਹੀ ਸੂਆ ਇਹ ਵੱਛੀ ਆ, ਮੂੰਹੋਂ ਦੰਦੀ ਛਿੱਗੀ, ਇਹ ਕਨਫਰਮ। ਇਧਰੋਂ ਤੁਹਾਨੂੰ ਆਪਾਂ ਥਣ ਵਿਖਾ ਦਿੰਦੇ ਹਾਂ। ਵੰਡ ਵਿਰਲ ਚੰਗੀ ਆ ਆਪਸੀ ਥਣਾਂ ਦੀ, ਕੋਈ ਜੋੜਵਾ ਥਣ ਨਹੀਂਗਾ ਜਾਂ ਕੋਈ ਗੁੱਛਾ ਨਹੀਂਗਾ ਜਾਂ ਜੋੜਾ ਥਣ ਨਹੀਂਗਾ।
ਤੇ ਬਾਕੀ ਕੋਈ ਭੂਰ ਛੱਟਾ ਨਹੀਂ ਸੰਧੂ ਸਾਹਿਬ, ਚਵਾਈ ਦੀ ਵੀ ਵਧੀਆ ਵਾ, ਇਹੋ ਜੀ ਗੱਲ ਹੀ ਨਹੀਂ।
ਠੀਕ ਹੈ ਜੀ, ਥੋੜਾ ਜਿਹਾ ਜ਼ੂਮ ਕਰਕੇ ਵਿਖਾਉਣ ਦਾ ਆਪਣਾ ਇੱਕੋ ਇੱਕ ਮਕਸਦ ਹੁੰਦਾ ਵੀ ਭੈਣ ਭਰਾਵਾਂ ਨੂੰ ਨੇੜੇ ਤੋਂ ਵਿਖਾ ਸਕੀਏ ਬਿਲਕੁਲ ਥਣ ਦੀ ਸਪੇਸ ਵੰਡ।
ਹਾਂਜੀ,
ਠੀਕ ਹੈ ਜੀ, ਬਾਕੀ ਪਸ਼ੂ ਵੱਡਾ ਛੋਟਾ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਦੱਸੀ ਜਾਂਦੇ ਆ। ਇੱਕ ਡਾਕਟਰ ਗੁਰਸਾਹਿਬ ਆਪਣੇ ਕੋਲ ਵੀਰ ਇੱਧਰ ਆ ਗਈ ਵੈੜ, ਇਹਦਾ ਮੁੱਲ ਕੀ ਰਿਹਾ ਇਹਦਾ ਵੀਰੇ?
ਇਹਦਾ ਜੀ ਇਹ ਆਪਾਂ 90,000 ਦੀ ਜੈਸ ਨੂੰ ਦੇ ਦਾਂਗੇ, ਮੁੱਲ ਜੋ ਮਰਜ਼ੀ ਕਰ ਲਈ।
90,000 ਦੀ। ਲਓ ਵੀ ਇਹ 90,000 ਦੀ ਮਿਲ ਜੂਗੀ ਅੱਜ ਤੁਹਾਨੂੰ ਵੈੜ। ਠੀਕ ਹੈ ਜੀ, ਵੱਛਾ ਮਗਰ ਅੱਜ ਤੀਜਾ ਕੁ ਦਿਨ ਇਹਨੂੰ ਹੋ ਗਿਆ ਸੂਈ ਨੂੰ ਤੇ 18 17 ਕਿਲੋ ਡਾਕਟਰਾਂ ਦਾ ਵੀ ਇਹਦੇ ਥੱਲੇ ਬੋਲਾ ਹੀ ਆ। ਅੱਗੇ ਵੱਛੀ ਇੱਧਰ ਤੁਹਾਨੂੰ ਦਿਖਾ ਦਿੰਦੇ ਆਪਾਂ ਨੰਬਰ ਪੰਜਵੇਂ ਤੇ ਕ੍ਰੋਸ ਅੰਗ ਦੇ ਵਿੱਚ।
ਤੇ ਇਹ ਵੀ ਛਿੱਗੀ ਜੀ ਦੇ ਆ ਥਾਰ ਪਾਰਕ ਦੀ ਵੱਛੀ ਜੀ।
ਲਓ ਜੀ, ਠੀਕ ਆ ਜੀ, ਸੋ ਬੱਚਾ ਮਗਰ ਆ ਗਿਆ ਥਾਰ ਪਾਰਕਰ ਦੇ ਵਿੱਚ, ਵੱਛੀ ਆ ਗਈ ਨਾੜੂ ਨਾਲ ਆ ਬੱਚੇ ਦੇ। ਅੱਜ ਡਾਕਟਰ ਸਾਹਿਬ ਕਿੰਨੇ ਕੁ ਦਿਨਾਂ ਦੀ ਇਹ ਸੂਈ ਆ?
ਇਹ ਤੀਜਾ ਦਿਨ ਸੂਈ ਨੂੰ ਜੇ, ਤੇ 18 ਲੀਟਰ 19 ਲੀਟਰ ਬੋਲਾ ਚੋਗੇ ਮੇਰਾ ਵੀਰ ਭੈਣ ਭਰਾ ਫੇਰ ਲੈ ਕੇ ਜਾਵੇ।
ਤੀਜਾ ਦਿਨ। ਹਾਂ
ਵੇਨਸ ਵੇਖੋ ਜੀ ਲੇਵੇ ਦੇ ਵਿੱਚ ਕਿੰਨੀਆਂ ਜ਼ਿਆਦੀਆਂ ਵਾ, ਤੇ ਬਾਕੀ ਜਰਸੀ ਤੇ HF ਦਾ ਕ੍ਰਾਸ
ਹੂੰ ਹੂੰ ਹੂੰ
ਬੜੀ ਚੰਗੀ ਆ।
ਵੀ ਇਸ ਵਕਤ ਕਿੰਨਾ 18 17 ਕਿਲੋ?
ਠੰਡੀ ਬੋਲਾ ਹੀ ਹੋਊਗਾ ਜੀ 18 ਲੀਟਰ ਪੱਕਾ।
ਠੀਕ ਹੈ ਬਈ,
2 ਟਾਈਮ ਚੋਲੇ ਕੋਈ 3 ਟਾਈਮ ਚੋਲੇ, ਬਿਆਨਾ ਕਰੇ ਕੋਈ ਚੱਕਰ ਹੀ ਨਹੀਂ।
ਹੈ ਦੂਜੇ ਸੂਬੇ ਹਨਾ।
ਦੂਜਾ ਤੇ ਬਾਕੀ
ਲਓ ਵੀ ਸੈਕਿੰਡ ਹੀ ਟਾਈਮਰ ਆ। ਠੀਕ ਆ ਜੀ, ਦੂਜਾ ਹੀ ਸੂਆ ਕਰਮਾਂ ਵਾਲੀ।
ਲੇਵਾ ਵੇਖੋ ਤੇ ਥਾਣ ਵੇਖੋ ਤੇ ਠੰਡੀ ਇੰਨੀ ਨਾ ਫਰੈਜ ਹੀ ਆ, ਕੋਈ ਇਸ ਤਰ੍ਹਾਂ ਹੀ ਖਿਲਾਰ ਕੇ ਬੈਠਾ ਰਵੇ, ਇੰਨੀ ਠੰਡੀ ਵੱਛੀ ਸੀਲਸ ਲੱਗੇ ਜੀ।
ਹਾਂ
ਇੱਧਰ ਦੇਖ ਲਓ ਜੀ, ਕੋਈ ਚੱਕਰ ਹੀ ਨਹੀਂ ਹੈ। ਬੜੇ ਠੰਡੇ ਸੁਭਾਅ ਦੀ, ਸ਼ਾਂਤ ਸੁਭਾਅ ਦੀ ਆ।
ਲਓ ਜੀ,
ਸਾਰੀਆਂ ਆਲਮੋਸਟ ਜਿੰਨੀਆਂ ਵੀ ਵੈੜਾਂ ਵਾ ਸੰਧੂ ਸਾਹਿਬ ਠੰਡੇ ਸੁਭਾਅ ਦੇ।
ਲਓ ਜੀ, ਠੀਕ ਹੈ, ਠੰਡੀ ਤੀਰੀ ਸੀਲ ਸਾਊ ਆ। ਠੀਕ ਆ ਜੀ, ਬਾਕੀ ਵੇਨਸ ਹਵਾਨੇ ਚੱਡੇ ਦੇ ਉੱਪਰ ਕਾਫੀ ਤੁਹਾਨੂੰ ਦਿਖਾਈ ਦੇਣਗੀਆਂ। ਸੋ ਪਸ਼ੂ ਐਨੀਮਲ ਚੰਗਾ ਦੁੱਧ ਚਵਾ ਜਾਂਦੇ ਆ। ਠੀਕ ਆ ਜੀ, ਬਰੀਕੀ ਦੇ ਵਿੱਚ ਜਿੰਨੀ ਵੈੜ ਕ੍ਰੋਸ ਅੰਗ ਆ, ਕੋਈ ਡਰਾਕਲ ਛਟਾਕਲ ਜੀ ਨਹੀਂ ਗੀ।
ਸੰਧੂ ਸਾਹਿਬ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਇਹਨੇ 22 ਲੀਟਰ ਪਲੂਨ ਨੇ ਦੁੱਧ ਆ। ਵੇਖ ਲਓ ਜੀ ਵੇਨਸ ਅਗਲੇ ਬੰਨੇ ਵੇਖੋ, ਬਿਜਲੀ ਘਰ ਹੀ ਬਣਿਆ ਪਿਆ ਜੇ।
ਹਾਂ ਡਾਕਟਰ ਸਾਹਿਬ, ਹਾਂ
ਤੁਹਾਨੂੰ ਪਤਾ ਵੇਨਸ ਜਿੰਨੀਆਂ ਜ਼ਿਆਦੀਆਂ ਵੇਨਸ ਹੋਣਗੀਆਂ ਦੁੱਧ ਵੀ ਓਨਾ ਹੀ ਭਰਨਾ ਜੀ।
ਬਿਲਕੁਲ ਜੀ, ਬਿਲਕੁਲ। ਆਹ ਵੇਖੋ ਜੀ, ਸੋ ਆਹ ਵੰਡ ਵਿਰਲਾ ਥਣ ਵੇਖੋ ਮੁੱਠੀ ਮੁੱਠੀ ਲੱਗਾ। ਠੀਕ ਆ ਜੀ, ਸੋ ਕਾਫੀ ਸੋਹਣੀ ਵਿੱਚ ਗੈਪ ਸਪੇਸ ਚੰਗੀ ਆ ਤੇ 18 18 ਤੋਂ ਪਲੱਸ ਇਸ ਵਕਤ ਮੇਰਾ ਭਰਾ ਕੋਈ ਬੋਲਾ ਮੰਨ ਕੇ ਵੀ ਸੌਦਾ ਤੁਸੀਂ ਕਰ ਸਕਦੇ ਜੇ। ਵੱਛੀ ਮਗਰ ਚੰਗੀ ਆ, ਕੋਈ ਭਰਾ ਕੇਅਰ ਚੰਗੀ ਕਰ ਲੂਗਾ, ਸਾਂਭ ਸੰਭਾਲ ਕਰ ਲੂਗਾ, ਬੱਚਾ ਕਿ ਚੰਗਾ ਤਿਆਰ ਹੋ ਜਾਊਗਾ। ਡਾਕਟਰ ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਵੈੜ ਦੀ?
ਮੁੱਲ ਜੋ ਮਰਜ਼ੀ ਕਰ ਲਈਏ ਸੰਧੂ ਸਾਹਿਬ, ਇਹ ਆਪਾਂ 85,000 ਦੀ ਜੈਸ ਨੂੰ ਦੇ 100 ਰੁਪਿਆ ਛੋੜੋ।
ਹਾਂ 85 ਚੋਂ 100 ਰੁਪਈਆ ਬਸ।
ਹਾਂਜੀ, ਕੋਈ ਕਰਦਾ ਕਿ ਮਾਂ ਤਾਂ ਕੋਈ ਆਊਗਾ ਨਾ ਵੀਰ ਭੈਣ ਭਰਾ, ਬਾਕੀ ਵੈੜ ਚੰਗੀ ਮੁੱਲ।
ਮੁੱਲ ਜ਼ਿਆਦਾ ਵੱਡਾ, ਛੋੜ ਨਿੱਕੀ ਜੀ ਕਰਨ ਡਿਆ ਡਾਕਟਰ।
ਸੰਧੂ ਸਾਹਿਬ ਮੁੱਲ ਹੀ ਉਹਨਾਂ ਕੀ ਪਾਉਂਦੇ ਜਿੰਨਾ ਕੁ ਆਪਾਂ ਲੈਣਾ ਦੇਣਾ ਵਾ, ਕਿ ਕਈ ਵਾਰੀ ਨਜਾਇਜ਼ ਮੁੱਲ ਪਾਈਏ ਉਹਦਾ ਫਾਇਦਾ ਨਹੀਂ ਕੋਈ ਨਿਕਲਦਾ।
ਆਹਾ ਆਹਾ
ਹਾਂਜੀ, ਵੈੜ ਚੰਗੀ 22-23 ਲੀਟਰ ਪਹਿਲੇ ਨੇ ਦੁੱਧ ਚਵਾਇਆ ਜੀ।
ਲਓ ਵੀ 85,000 ਦੇ ਵਿੱਚੋਂ 100 ਰੁਪਏ ਡਾਕਟਰਾਂ ਦਾ ਛੋਟ ਕਰਾਂਗੇ। ਵੈੜ ਚੰਗੀ ਹੈ, ਬਾਕੀ ਭਰਾ ਇੱਥੇ ਆਣ ਕੇ ਆਪਦੀ ਬਿਲਕੁਲ ਨਿਗਾਹ ਤੇ ਕੱਢ ਵਿੱਚੋਂ ਕੱਢ ਲਿਓ, ਮੀਡੀਅਮ ਹਾਈਟ ਦੇ ਵਿੱਚ।
ਹਾਂਜੀ ਹਾਂਜੀ।
ਇੱਧਰ ਇੱਕ ਡਾਕਟਰ ਕਰਾਓ ਸੰਗ ਦੇ ਵਿੱਚ ਆ ਵੀ ਵੈੜ ਆਪਣੇ ਕੋਲ ਆ ਜਾਂਦੀ ਆ।
ਆਹ ਜਰਸੀ ਦਾ ਕ੍ਰੋਸ ਜੀ, ਬੜੀ ਵਧੀਆ ਕੁਆਲਿਟੀ।
ਇਹ ਗੱਭਣ ਆ ਗਈ ਆ।
ਹਾਂਜੀ, ਗੱਭਣ ਆ ਗਈ।
ਕਿੰਨਵਾਂ ਸੂਆ ਸੂਰੀ ਫਿਰ ਅੱਗੇ?
ਇਹ ਦੂਜਾ ਸੂਆ ਸੂਈ।
ਦੂਜਾ ਸੂਆ। ਲਓ ਵੀ ਦੂਜਾ ਸੂਆ ਦੋਸਤੋ, ਅੱਗੇ ਨੈਕਸਟ ਆਪਾਂ ਤੁਹਾਨੂੰ ਵੈੜ ਦਿਖਾ ਦਿੰਨੇ ਆ।
ਇਹ ਥਣ ਲੇਵੇ ਦੀ ਬੜੀ ਮੈਂ ਨਾ ਕਮਾਲ ਜੇ।
ਠੀਕ ਆ, ਨੰਬਰ 6ਵਾਂ ਇਹਦਾ, ਠੀਕ ਹੈ ਜੀ, 6ਵੇਂ ਨੰਬਰ ਤੇ ਆਪਾਂ ਦਿਖਾ ਰਹੇ ਆ।
ਤੇ ਵਜਨ ਵਟਾ ਵੇਖੋ ਜੀ।
ਹਾਈਟ ਬੇਸ਼ੱਕ ਮੀਡੀਅਮ ਆ, ਪਰ ਪਲੀ ਸੰਭੀ ਪੂਰੀ ਆ, ਵਜਨ ਵਟਾ ਪੂਰਾ ਵੈੜ ਨੂੰ।
ਦਾ ਪਿੱਛੇ ਕੱਟਦਾ ਸਾਰੇ।
ਬਸ ਡਾਕਟਰ ਥੱਲੇ ਤਿਆਰੀ ਤੇ ਲੈ ਜਾਊ 2-4 ਦਿਨ।
ਸੰਧੂ ਸਾਹਿਬ 5-6 ਦਿਨ ਕੱਢ ਜਾਣੇ ਆ।
ਹਾਂ
ਕੋਈ ਆਨਲਾਈਨ ਹੀ ਮੰਗਵਾਉਂਦਾ ਵਾ, ਆਪਾਂ ਕਿਲੋ 2 ਕਿਲੋ ਵੀਡੀਓ ਕਾਲ 'ਚ ਵੀ ਚੀਪਾ ਕੱਢ ਕੇ ਵਿਖਾਵਾਂਗੇ।
ਹਾਂ
ਹਰ ਥਾਂ ਦਾ ਬਰਾਬਰ ਚੀਪਾ ਵਾ, ਠੰਡੀ ਇੰਨੀ ਵੀ।
ਠੀਕ ਆ। ਉਦਾਂ ਆਇਆ ਠੰਡੀ ਠੁੰਡੀ ਹੱਥ ਹੁੱਥ ਲਾ ਕੇ ਵਿਖਾ ਦਿਆ ਜੇ ਮਾੜਾ ਜਿਹਾ।
ਮੈਂ ਨਾ ਸੰਧੂ ਸਾਹਿਬ ਬਰਫੀ ਜੇ।
ਆਹੋ
ਆ ਵੇਖ ਲਓ ਜੀ, ਇਹ ਨਹੀਂ ਕੋਈ ਉਹੋ ਜਿਹੀ ਗੱਲ ਇੱਧਰ ਜਿਸ ਤਰ੍ਹਾਂ ਕੋਈ ਮਰਜ਼ੀ ਬੈਠੇ।
ਠੀਕ ਆ ਜੀ, ਕਿਉਂਕਿ ਕਈ ਵਾਰ ਭੈਣ ਭਰਾਵਾਂ ਦੇ ਮਨ 'ਚ ਸ਼ੱਕ ਨਾ ਹੋਵੇ ਵੀ ਪਸ਼ੂ ਨੂੰ ਸ਼ਾਇਦ ਹੱਥ ਹੁੱਥ ਨਹੀਂ ਲਾ ਕੇ ਵਿਖਾਇਆ ਗਿਆ ਗਾ।
ਨਾ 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 ਸੰਧੂ ਸਾਹਿਬ, ਦੋਵਾਂ ਬੰਨੇ ਬਹਿ ਕੇ ਚੋਲੇ।
ਤੇ ਜਿੱਦਾਂ ਮਰਜ਼ੀ ਮੇਰਾ ਵੀਰ ਚਾਹੇ ਭੈਣ ਆਰਾਮ ਨਾਲ ਤੁਸੀਂ ਬੈਠ ਕੇ ਚਵਾਈ ਕਰ ਸਕਦੇ ਜੇ। ਵੀ ਸੀਲ ਸਲਾਗਾ ਜ਼ਿਆਦਾਤਰ ਕਈ ਵਾਰ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ।
ਸੰਧੂ ਸਾਹਿਬ ਜ਼ਿਆਦਾਤਰ ਜਿੰਨੀਆਂ ਕੁ ਵਹਿੜਾਂ ਆਪਣੇ ਤੋਂ ਆਉਂਦੀਆਂ, ਆਪਾਂ ਟੱਚ ਫੇਰ ਕੇ ਠੰਡੀ ਸੀਲ ਸਲਾਗੀ ਵਹਿੜ ਲਈ ਦੀ।
ਹਾਂ
ਜਰਸੀ ਦਾ ਕ੍ਰੋਸ ਆ, ਵਧੀਆ ਵਾ, ਗਰਮੀ ਦਾ ਤੋਹਫਾ ਹੀ ਆ ਜੀ।
ਲਓ ਜੀ, ਸੋ ਜਰਸੀ ਦੇ ਵਿੱਚ ਇਹ ਵੀ ਕ੍ਰੋਸ ਵੈੜ ਤੁਹਾਨੂੰ ਦਿਖਾ ਦਿੱਤੀ ਆ। ਕੱਢ ਜੇ ਤਾਂ 5-6 ਦਿਨ ਕੱਢ ਵੀ ਸਕਦੀ ਆ, ਬਾਕੀ ਥੱਲਿਓਂ ਬਣੀ ਥਣੀ ਵੀ ਕਾਫੀ ਆ। ਸੋ ਜਿੰਨੀ ਕੁ ਤਿਆਰੀ ਆ ਉਨੀ ਕਰ ਸਕਦੀ ਆ, ਠੀਕ ਆ ਜੀ, 5-6 ਦਿਨਾਂ ਦੇ ਵਿੱਚ।
ਕੱਢ ਜਾਣੇ ਸੰਧੂ ਸਾਹਿਬ, ਇਹਦੇ ਗੂੰਦ ਹੀ ਆਉਂਦੀ ਹਜੇ ਤਾਂ।
ਸੋ ਟਿੱਪਣ ਵੀ ਅਜੇ ਬਿਲਕੁਲ ਗੂੰਦ ਹੀ ਆਉਂਦੀ ਆ, ਉਹ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ। ਸੋ ਗੱਭਣ ਨਾਗ ਸੀਗਾ, ਮੁੱਲ ਇਹਦਾ ਪੁੱਛ ਲਵਾਂਗੇ ਡਾਕਟਰ ਸਾਹਿਬ ਕੀ ਡਿਮਾਂਡ ਕੀ ਮੁੱਲ ਕਰਤੀ ਫਿਰ ਇਹਦੀ।
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈ ਜੀ, ਇਹ ਆਪਾਂ 68,000।
ਹਾਂ 68,000 ਦੀ ਲੈ ਵੀ, ਇਹ 68,000 ਦੀ ਦੋਸਤੋ ਮਿਲ ਜੂਗੀ ਬੈਠ ਤੁਹਾਨੂੰ। ਗੱਭਣ ਆ, 5-6 ਦਿਨ ਹਜੇ ਕੱਢਦੀ ਆਰਾਮ ਨਾਲ। ਸੋ ਥਣ ਤੁਹਾਨੂੰ ਆਪਾਂ ਤੁਹਾਨੂੰ ਇੱਕ ਵਾਰੀ ਨਜ਼ਦੀਕੀ ਤੋਂ ਵੀ ਥੋੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਠੀਕ ਆ ਜੀ। ਆਇਆ ਸੀਲ ਸਲਾਗਾ,
ਇਹ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵਧੀਆ ਸੰਧੂ ਸਾਹਿਬ।
ਹਾਂ ਹੈ ਠੰਡੀ ਆ, ਧੀਰੀ ਆ, ਸੀਲ ਸਾਊ ਆ। ਅੱਗੇ ਨੈਕਸਟ ਡਾਕਟਰ ਸਾਹਿਬ ਇੱਧਰ ਆਪਣੇ ਕੋਲ ਜਿਹੜੀ ਆ ਬੈਠ ਆ ਜਾਂਦੀ ਆ।
ਇਹ ਬੜੀ ਚੰਗੀ ਆ ਜੀ।
ਹਾਂ
ਇਹ ਬਿਊਟੀ ਵੇਖ ਲਓ ਜੀ, ਫੇਸ ਕੁਆਲਿਟੀ ਵੀ, ਤੇ ਬਾਕੀ ਹਾਈਟ ਦੀ ਵੇਖ ਲਓ ਜੀ, 6 ਫੁੱਟ ਦੇ ਲਾਗੇ ਬੰਨੇ ਦੀ ਹਾਈਟ ਹੀ ਆ ਜੀ।
ਹਾਂ ਹਾਂ ਕੱਦ ਵੱਡਾ ਹਨਾ, ਲਓ ਵੀ ਕੱਦ ਵੱਡਾ।
ਕੱਦ ਬੜਾ ਵੱਡਾ।
ਇਹਨੂੰ ਅੱਜ ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਤੇ ਇਹ ਪਰਸੋਂ ਸੂਈ ਆ ਤੇ ਬਲੂਨ ਹੀ ਬੱਚੀ ਸੂਈ ਆ।
ਹਾਂ ਅੱਛਾ ਜੀ।
ਤੇ ਜਿਹੜੀ ਬੱਚੀ ਆਈ ਆ ਡੈਨਮਾਰਕ 41 132 ਦੀ ਆ, 40 132 ਦੀ।
ਆ ਮਗਰ ਡੈਨਮਾਰਕ 40 132 ਦੀ। ਲਓ ਵੀ ਮਗਰ ਬੱਚੀ ਚੰਗੀ ਆ, ਠੀਕ ਆ।
ਹਾਂਜੀ।
ਆ ਫੀਮੇਲ ਕਾਫ ਆ। ਤੇ
ਤੇ ਆਹ ਵੇਖੋ ਜੀ, ਇੱਕ ਚੀਜ਼ ਕਹਿਣ ਵਾਲੀ ਗੱਲਾਂ ਨਹੀਂ ਜੇ, ਚਾਰੇ ਹੀ ਦੰਦ ਜੇ ਜੀ, ਅਜੇ ਬਰਾਬਰ ਵੀ ਨਹੀਂ ਕੀਤੇ ਜੀ।
ਲਓ ਜੀ ਚੌਕ ਦੇ ਬਰਾਬਰ ਨਿਕਲੇ,
ਵੇਖ ਲਓ, ਇਹ ਦੋਂਦੀ ਮੰਨ ਸਕਦੇ, ਚਲੋ ਚੌਕ ਦੇ ਬਰਾਬਰ ਨਹੀਂ ਕੀਤੇ।
ਉਹਦੀ ਚੌਕੀਆਂ 'ਚ ਹੀ ਆ ਗਈ ਕਿ। ਲਓ ਵੀ ਚੌਕ ਦੇ ਬਰਾਬਰ ਨਹੀਂ ਗਏ।
ਹਾਂ, ਤੇ ਬਿਊਟੀ ਦੀ ਗੱਲ ਕਰੀਏ ਤੇ ਥਣ ਲੇਵੇ ਦੀ ਵੇਖੋ ਜੀ ਕਿੰਨੀ।
ਕਿੰਨਾ ਬੋਲਾ ਦੱਸਿਆ ਜਾਂ ਦੁੱਧ ਕਿੰਨਾ?
ਇਸ ਵਕਤ 18 ਲੀਟਰ ਬੋਲੀ ਤੋਂ ਸਟਾਰਟਿੰਗ ਆ, ਤੇ ਚੰਗੇ ਦੁੱਧ ਦੀ ਉਮੀਦ ਕਰਾਂਗੇ।
ਹਾਂ ਹਾਂ
ਜੇ ਕੋਈ ਚੰਗਾ ਸੇਵਾ ਕਰੂਗਾ ਤੇ 25 ਪਲੱਸ 30 ਦੇ ਲਾਗੇ ਬੰਨੇ ਦੁੱਧ ਇਹਨੂੰ ਚੋਣਾ ਚਾਹੀਦਾ ਜੀ, ਕਿਉਂਕਿ ਹਾਈਟ ਚੰਗੀ ਆ, ਬਰੀਡ ਚੰਗੀ ਆ, ਕੁਆਲਿਟੀ ਚੰਗੀ ਆ।
ਠੀਕ ਹੈ ਜੀ। ਸੋ ਹਾਈਟ ਕਿਸਾਨ ਵੀਰੋ ਇੱਕ ਵਾਰੀ ਤੁਹਾਨੂੰ ਫੇਰ ਆਪਾਂ ਨੋਟ ਕਰਾ ਦਿੰਦੇ ਹਾਂ ਵੀ ਹਾਈਟ ਕੱਦ ਵੱਡਾ, ਵੇਲ ਵੂਲ ਸਪੈਸ਼ਲ ਆ, ਲੰਬੀ ਲੰਬੀ ਕਾਫੀ ਆ।
ਤੇ ਪਿਓਰ ਮੂੰਹੋਂ ਦੰਦੀ ਚੌਕੀ, ਚਾਰ ਦੰਦ ਹਜੇ ਬਰਾਬਰ ਨਹੀਂ ਕੀਤੇ ਕਿ ਵੱਛੀ ਬਹੁਤ ਵਧੀਆ, ਠੀਕ ਆ ਜੀ।
ਤੇ ਬਰੀਡ ਬੜੀ ਫਿਰ ਸੰਧੂ ਸਾਹਿਬ, ਇਹ ਨਹੀਂ ਗੱਲ
ਸੋ ਬਰੀਡ ਵਾਈਜ਼ ਵੇਖ ਲਓ, ਬਹੁਤ ਵਧੀਆ, ਚੌੜਾ ਪਿੱਠ ਪੁੜਾ ਕਰਮਾਂ ਵਾਲੀ ਨੂੰ, ਮੋਟੇ ਡੱਬ ਨੇ, ਵਾਈਟ ਤੇ ਬਿਲਕੁਲ ਬਲੈਕ।
ਫਾਰਮ ਦੀ ਵੱਛੀ ਆ।
ਸੋ ਚੱਡੇ ਲੇਵੇ ਦੀ ਬੜੀ ਖਬਰਦਾਰ ਆ। ਵੈਸੇ ਜਿੰਨਾ ਵੀ ਲੇਵਾ ਤੁਹਾਨੂੰ ਨਜ਼ਰ ਆ ਰਿਹਾ, ਠੀਕ ਆ ਜੀ, ਨਾਰਮਲ ਦਰਮਿਆਨੀ ਭਲੂਣ ਹੋ ਸਕਦੀ ਹੈ, ਕਿਉਂਕਿ ਅੱਜ ਦੂਜਾ ਤੀਜਾ ਕੁ ਦਿਨ ਜਿਹੜਾ ਨਾਰਮਲ ਹੈਗਾ, ਠੀਕ ਆ।
ਹਾਈਟ ਵੇਖ ਲਓ ਸੰਧੂ ਸਾਹਿਬ, ਕਿੱਡੀ ਹਾਈਟ ਇਹਦੀ।
ਸੋ ਜਿੱਡੀ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਨੇ ਕੰਧ ਕਰਵਾਈ ਆ, ਬਿਲਕੁਲ ਵਾੜ ਉਹਦੇ ਬਿਲਕੁਲ ਬਰਾਬਰ ਹੀ ਆ, ਠੀਕ ਆ ਜੀ। ਪੂਰੀ ਵੱਡੀ ਹਾਈਟ ਦੇ ਵਿੱਚ ਆ। ਸੋ ਨੋ ਡਾਊਟ ਕੋਈ ਭਰਾ ਸੌਦਾ ਕਰਦਾ ਇਹਦੇ ਇੱਥੇ ਆਣ ਕੇ ਛੋਟੀ ਇਹ ਨਹੀਂ ਆਂਦਾ ਵੀਰ ਵੀ ਛੋਟੀ ਨਿਕਲ ਆਈ ਹੈ, ਵੇਖੀ ਵੱਡੀ ਹੈ, ਛੋਟੀ ਨਿਕਲ ਆਈ, ਉਹ ਗੱਲਬਾਤ ਨਹੀਂ ਹੁੰਦੀ।
ਬਾਕੀ ਪਲੱਸ ਪੁਆਇੰਟ ਸੰਧੂ ਸਾਹਿਬ ਜਿਹੜਾ ਨਗੀਨਾ ਇਹਨੇ ਪਾਤਾ ਜੀ।
ਹਾਂ,
ਇਹ 7ਵੇਂ ਨੰਬਰ ਤੇ ਹੀ ਸੰਧੂ ਸਾਹਿਬ।
ਵੱਛੀ ਬਹੁਤ ਵਧੀਆ, ਮਗਰ ਵੀ ਵੱਛੀ ਚੰਗੀ ਆ, ਡੈਨਮਾਰਕ, ਠੀਕ ਆ ਜੀ।
ਲੇਵਾ ਵੀ ਵੇਖੋ ਜੀ ਕਿੱਡਾ ਵਧੀਆ ਲੱਗਾ ਖੁੱਚਾ ਦੇ ਉੱਤੋਂ।
ਸੋ 40 1 32 ਦੀ ਮਗਰ ਵੀਰ ਵੱਛੀ ਦੱਸਣ ਡਿਆ। ਸੋ ਲੇਵੇ ਚੱਡੇ ਦੀ ਵੇਖੋ, ਬਾਕੀ ਖੁੱਚਾਂ ਤੋਂ ਵੀ ਕਾਫੀ ਉੱਚਾ ਗਿੱਠ ਉੱਚਾ ਲੇਵਾ।
ਇਹ ਸੂਸਵਾ ਚਾਹੀ ਫਿਰ ਵੀ 1.5-2 ਫੁੱਟ ਤੇ ਚੌੜੀ ਚੌੜੀ ਆ ਜੀ ਸੰਧੂ ਸਾਹਿਬ।
ਹਾਂ ਠੀਕ ਆ। ਡਾਕਟਰ ਸਾਹਿਬ ਐਨੂੰ ਹਿੱਕ ਤੇ ਬਹਿਣੀ ਵਾਲੇ ਪਾਸੇ ਇੱਕ ਵਾਰੀ ਮਾੜਾ ਬਹਿ ਕੇ ਵਿਖਾ ਦਈਏ।
ਹਾਂਜੀ ਹਾਂਜੀ, ਆਹ ਵਿਖਾ
ਆਹ ਦੇਖੋ ਜੀ,
ਖਾਣ ਥੁਣ ਬੜਾ ਕਮਾਲ ਦਾ ਲੱਗਾ।
ਠੀਕ ਆ। ਸੋ ਇਹਦਾ ਮੁੱਲ ਕੀ ਰਹੂਗਾ ਡਾਕਟਰ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਇਹ ਆਪਾਂ 95,000 ਦੀ।
ਹਾਂਜੀ, 95 ਦੀ।
ਹਾਈਟ ਵੇਖ ਲਓ ਜੀ ਇੱਥੋਂ ਕਿੰਨੀ ਜੱਜਮੈਂਟ ਕਰ ਲਓ ਕਿੱਡੀ ਤਗੜੀ ਆ।
ਗਰਮੀ ਆਉਂਦੀ ਜਾਂਦੀ, ਮਾਲ ਦੇ ਲੈਸ ਲੂਸ ਕਰਕੇ ਦਈਏ।
ਬਿਲਕੁਲ ਸੰਧੂ ਸਾਹਿਬ, ਤੁਹਾਨੂੰ ਵੀ ਪਤਾ ਇਹੋ ਜਿਹੀਆਂ ਵੱਛੀਆਂ ਇੱਕ 30
ਮੈਨੂੰ ਤਾਂ ਬਹੁਤ ਜ਼ਿਆਦਾ ਪਤਾ, ਮੈਂ ਤਾਂ ਨਾ ਲੈਸ ਕਰਕੇ ਦੇ ਦਈਏ।
ਤਾਈਓ ਅੱਜ ਸੰਧੂ ਸਾਹਿਬ ਜਾਇਜ਼ ਹੀ ਮੁੱਲ ਕੀਤਾ।
ਆ ਜਾਇਜ਼ ਕਰਦੀ ਜਿੰਨਾ ਵੀ ਹੋ ਸਕਦਾ, ਭੈਣ ਭਰਾ ਗਾਹਕ ਲੱਗਦਾ ਕੋਈ ਜਿੰਨੀ ਵੀ ਗੁੰਜਾਇਸ਼ ਹੈਗੀ।
ਬਾਕੀ ਮੇਰੀ ਹਾਈਟ ਤੇ ਵੈੜ ਦੀ ਹਾਈਟ ਵੇਖ ਲਓ ਜੀ ਕਿੱਡੀ ਹਾਈਟ ਦੇ ਵਿੱਚ ਆ, ਤੇ ਉਮਰ ਦੇ ਹਿਸਾਬ ਨਾਲ ਵੱਛੀ ਬੜੀ ਵੱਡੀ ਹੋਰ ਜਵਾਨ ਹੋ ਜਾਣੀ ਆ ਜੀ।
ਹਾਂ, ਉਮਰ ਦੇ ਹਿਸਾਬ ਨਾਲ ਇਹ ਵਧੂਗੀ ਤੇ ਹੁਣ ਆਪਾਂ
ਆਪਾਂ ਘੱਟ ਹੋ ਜਾਣਾ ਜੀ।
ਠੀਕ ਆ। ਲੈ ਵੀ ਇਹ ਦੱਸੋ ਰੇਟ ਇਸ ਵੈੜ ਦਾ, ਜਿੱਥੇ ਵੀ ਤਾਲਮੇਲ ਪੈਂਦਾ ਕਿਸੇ ਭਰਾ ਦਾ ਬਿਠਾ ਲਿਓ, ਠੀਕ ਆ। ਚੰਗੀ ਆ ਵੈੜ, ਸਫਾਈਆਂ ਸਫੂਈਆਂ ਬਹੁਤ ਆ। ਇੱਧਰ ਇੱਕ ਤੁਹਾਨੂੰ ਇੱਕ ਹੋਰ ਵੈੜ ਦਿਖਾ ਦਿੰਨੇ ਆ। ਇਹ ਗੱਭਣ ਆ ਨਾ ਡਾਕਟਰ?
ਇਹ ਸੰਧੂ ਸਾਹਿਬ ਗੱਬਨ ਜੇ ਫਾਰਮ ਚੋਂ ਆਈ ਜੇ, ਸਿੱਧੀ ਗੱਲ ਜੇ। ਆਪਾਂ ਵੀਰ ਭੈਣ ਭਰਾਵਾਂ ਨੂੰ ਪਹਿਲੋਂ ਕਹਿ ਦਈਏ, ਕਈ ਵਾਰੀ ਘਰੇਲੂ ਘਰ ਚ ਹੁੰਦੇ, ਫਾਰਮ ਦੀ ਵੈੜ ਜੇ, ਫਾਰਮ 'ਚ ਹੀ ਪਲੀ ਆ, ਸੈਲਜ ਖਾ ਕੇ।
ਲਿਓ ਬਾਹਰ ਹੀ ਕੱਢ ਕੇ ਲਿਓ ਡਾਕਟਰ ਇੱਧਰ। ਹਾਂ ਹਾਂ
ਵੈੜ ਦੇ ਦਰਸ਼ਨ ਕਰੋ ਇੱਕ ਵਾਰੀ।
ਸੋ ਵਜਨ ਵਟਾ ਬਹੁਤ ਜ਼ਿਆਦਾ ਇਹਨੂੰ।
ਇੱਕੋ ਹੀ ਆਊਗੀ ਗੱਡੀ ਪਿਕਅਪ 'ਚ।
ਹਾਂ ਲਓ ਜੀ, ਪੂਰੀ ਭਾਰੀ ਆ, ਸਰੀਰਕ ਬਣਤਰ ਮੇਰਾ ਭਰਾ ਚੈੱਕ ਕਰੋ, ਕੱਦ ਵੀ ਵੱਡਾ, ਫੁੱਲ ਵੱਡੀ ਹਾਈਟ ਦੇ ਵਿੱਚ। ਸੋ ਚੰਗਾ ਸੋਹਣਾ ਵਜਨ ਵੇਟ ਲੱਗਾ ਬੈਠ ਨੂੰ। ਸੋ ਚਾਰੇ ਥਾਣ ਪੰਜਵਾਂ, ਕੋਈ ਬੱਚਾ ਨਜ਼ਰ ਨਹੀਂ ਤੁਹਾਨੂੰ ਆਊਗਾ ਨਾਲ ਜਾਂ ਫੋਟ ਕੋਈ ਛਾਂਗ, ਠੀਕ ਆ। ਵੈਸੇ ਸਮਾਂ ਇਹਦਾ ਡਾਕਟਰ ਲੈ ਜੂਗੇ ਵੀ ਅਜੇ ਦਿਨ।
ਸੰਧੂ ਸਾਹਿਬ ਬੜੀਆਂ, ਮੈਂ ਕਿਹਾ ਦਿਨ ਤੇ ਖੜੂਗੀ, ਬਾਕੀ ਐਡੀ ਐਡੀਆਂ ਵੱਛੀਆਂ ਤੁਹਾਨੂੰ ਪਤਾ ਪੈਦਾ ਕਰਨਾ ਹੀ ਆ, ਖਾਲਾ ਜੀ ਦਾ ਵਾੜਾ ਨਹੀਂ ਸੰਧੂ ਸਾਹਿਬ।
ਹਾਂ
ਬਿਊਟੀ ਦੀ ਗੱਲ ਕਰੀਏ, ਬਿਊਟੀ ਵੀ ਬੜੀ ਵਧੀਆ। ਲੇਵੇ ਦੀ ਗੱਲ ਕਰੀਏ ਤੇ ਹੁਣੇ ਹੀ ਤੂੰ ਤੱਕ ਲੱਗਣ ਦਿਆ ਜੇ।
ਹਾਂ, ਨਹੀਂ ਫੁੱਲ
ਤੇ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਵੇਖੋ ਜੀ ਫਿਰ ਕਿੱਡੀ ਸੋਹਣੀ ਫੇਸ ਕੁਆਲਿਟੀ ਆ।
ਭਾਰੀ ਪੂਰੀ ਪੂਰੀ ਆ, ਫੁੱਲ ਵਜਨ ਵੇਟ ਆ ਤੇ ਬਣੂਗੀ ਕਾਫੀ, ਠੀਕ ਆ ਜੀ।
ਐਡੀਆਂ ਐਡੀਆਂ ਵੱਛੀਆਂ ਸੰਧੂ ਸਾਹਿਬ ਪਾਲੀਆਂ,
ਥੱਲਿਓਂ ਲੇਵੇ ਚੱਡੇ ਦੀ ਝੋਲ ਝਾਲ ਬਹੁਤ ਜ਼ਿਆਦੀ ਆ।
ਇਹ ਤੇ ਘਰ ਖਵਾ ਕੇ ਪਾਲਣੀਆਂ ਪੈਂਦੀਆਂ ਵਾ।
ਪਰ ਡਾਕਟਰ ਤੁਹਾਡੇ ਕੋਲ ਤਾਂ ਪਲੀਆਂ ਪਸਵੀਆਂ ਹੀ ਆਈਆਂ ਹੈਂ।
ਜਿੰਨੇ ਆਪਾਂ ਨੂੰ ਵੈੜ ਦਿੱਤੀ, ਮੈਂ ਉਹਦੀ ਗੱਲ ਕਰਦੇ ਆ ਜੀ।
ਆਹੋ, ਨਹੀਂ ਉਹ ਉਹਨਾਂ ਦੀ ਸ਼ਾਬਾਸ਼ ਬਣਦੀ ਆ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਵੀ ਉਹਨਾਂ ਨੇ ਚੰਗੀ ਸੰਭਾਲ ਕੀਤੀ ਭਰਾਵਾਂ ਨੇ, ਹਨਾ।
ਨਹੀਂ, ਸੰਭਾਲ ਵੀ ਕੀਤੀ ਆ ਤੇ ਤੁਹਾਨੂੰ ਪਤਾ ਚੀਜ਼ ਦੇ ਮੁੱਲ ਵੀ ਪੈਂਦਾ ਜੀ।
ਹਾਂ
ਫਿਰ ਆਹ ਲੇਵਾ ਵੇਖੋ ਜੀ, ਹੁਣ ਤੋਂ ਹੀ ਤੂੰ ਤੱਕ ਲੱਗਣ ਡਿਆ, ਜਿੰਨੂੰ ਤਿਆਰੀ ਆਉਣਾ ਵੀ ਕਿੱਦਾਂ ਲੇਵਾ ਕੱਢੂਗੀ।
ਹਾਂ, ਹੁਣ ਕਿਸੇ ਭੈਣ ਭਰਾ ਨੇ ਇੰਨੀ ਸਾਂਭ ਕੇ ਕਿਤੇ ਸਸਤੀ ਦਾ ਫੜਾ ਨਹੀਂ ਦਿੱਤੀ, ਹਨਾ।
ਨਾ ਨਾ ਸੰਧੂ ਸਾਹਿਬ,
ਅਗਲੇ ਨੇ ਵੀ ਚਾਰ ਪੈਸੇ ਵੱਟਣੇ ਆ ਤੇ ਫਿਰ ਤੈਨੂੰ ਪਤਾ ਸਾਂਭ ਸੰਭਾਲ ਦਾ ਮੁੱਲ ਪੈਂਦਾ। ਲਓ ਵੀ ਫੁੱਲ ਵਜਨ ਵੇਟ, ਬਾਕੀ ਥੱਲਿਓਂ ਦੋਸਤੋ ਸਫਾਈ ਬਹੁਤ ਆ, ਵਿਰਲ ਵੰਡ ਚੰਗੀ, ਅਗਲੇ ਪਿਛਲੇ ਥਣਾਂ ਦਾ ਗੈਪ ਚੰਗਾ। ਇੱਥੇ ਆਣ ਕੇ ਕੋਈ ਵੀ ਭਰਾ ਆਪਣਾ ਵੇਖੂਗਾ, ਛੋਟੀ ਵੈੜ ਨਹੀਂ ਗੀ, ਵੱਡੀ ਆ, ਕੱਦ ਕੁੱਦ ਸੋਹਣਾ, ਉਹਨਾਂ ਕਰਮ ਵਾਲੀ ਨੂੰ ਵਜਨ ਵਟਾ ਲੱਗਾ, ਠੀਕ ਆ। ਇੱਕ ਮੱਝਾਂ ਵਾਂਗੂ ਪਲੀ ਪਲੀਤੀ ਆ। ਸੋ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਰਹੀ ਖੁੱਲੀ ਖਾਲੀ, ਹਨਾ।
ਖੁੱਲੀ
ਠੀਕ ਹੈ ਜੀ।
ਇਹ ਤਾਂ ਸੰਧੂ ਸਾਹਿਬ ਬੜਾ ਤਗੜਾ ਦਿਲ ਕਰਕੇ ਲਈ ਆ ਜੀ।
ਹਾਂ ਲਓ ਜੀ, ਵੈੜ ਵੀ ਬੜੀ ਜ਼ਬਰਨ ਆ, ਠੀਕ ਹੈ ਜੀ, ਪੂਰੀ ਜ਼ਬਰਨ ਵੈੜ ਆ, ਜ਼ਬਰਦਸਤ ਵੈੜ ਆ। ਭਰਾਵਾਂ ਨੂੰ ਪਸੰਦ ਆਊਗੀ। ਜਿਹੜੇ ਭਰਾ ਨੇ ਫਾਰਮ ਦੇ ਵਿੱਚ ਕੋਈ ਚੰਗੇ ਪਸ਼ੂ ਪਾਉਣੇ ਆ, ਤੁਸੀਂ ਖਰੀਦਦਾਰੀ ਕਰ ਸਕਦੇ ਜੇ।
ਇਹ ਤੇ ਜਿਹਨੂੰ ਕਦਰ ਆ, ਜਿਹਨੂੰ ਪਰਖਿਆ, ਵੀਰ ਭੈਣ ਭਰਾ ਬੜੇ ਸਮਝੇ।
ਹਾਂ
ਤੂੰ ਵੀ ਵੇਖ ਲਓ, ਬਿਲਕੁਲ ਉਹ ਛੋਟੀ ਤੂੰ ਦੀ ਆ।
ਹਾਂ
ਜਿਹਨੂੰ ਕਦਰ ਆ ਨਾ ਵੈੜ ਦੀ, ਅਸਲ ਬਰੀਡ ਕੁਆਲਿਟੀ ਦੇ ਵਿੱਚ ਆ।
ਹਾਂ,
ਤੇ ਵਜਨ ਵੱਟੇ 'ਚ ਵੀ ਚਲੋ ਆਪਾਂ ਕਹਿ ਨਹੀਂ ਸਕਦੇ ਵੀ ਉਹਦੀ ਦੇਖ ਨਹੀਂ ਰਹੀ ਆ।
ਠੀਕ ਆ। ਇਹਦਾ ਗੁਰਸਾਹਿਬ ਵੀਰ ਕੀ ਮੁੱਲ ਕਰਦਾ?
ਮੁੱਲ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ ਇਹੋ ਜਿਹੀ ਵੱਛੀ ਦਾ, ਭਾਵੇਂ 2 ਦੀ ਵੇਚ ਸਕਦੇ, 2.5 ਦੀ, ਆਪਾਂ ਉਹ ਕੰਮ ਨਹੀਂ ਕਰਨਾ।
ਹਾਂ ਹਾਂਜੀ ਹਾਂਜੀ,
ਇਹ ਆਪਾਂ ਪੂਰੇ 1.55 ਦੀ ਦੇ।
1.55 ਦੀ।
ਹਾਂਜੀ,
ਠੀਕ ਹੈ ਵੀਰੇ, 1.55 ਦੀ ਦੋਸਤੋ ਡਾਕਟਰ ਸਾਹਿਬ ਆਂਦਾ ਵੀ ਇਹ ਵੈੜ ਦੇਣੀ ਆ ਆਪਾਂ। ਗੱਭਣ ਵੈੜ ਆ, ਤਿਆਰੀਆਂ ਤੇ ਕਰਮਾਂ ਵਾਲੀ ਡਿਊਟੀ ਆਉਂਦੀ ਹੈ, ਠੀਕ ਆ ਜੀ। ਲੈ ਜੇ ਤਾਂ 5 ਲੈ ਜੇ, 7 ਲੈ ਜੇ, ਹਫਤਾ ਖੰਡ ਮੰਨ ਕੇ ਵੀ ਸੌਦਾ ਤੁਸੀਂ ਕਰ ਸਕਦੇ ਜੇ।
ਕੱਢ ਜਾਣਾ ਸੰਧੂ ਸਾਹਿਬ ਇਹਨੇ 9 ਦਿਨ ਤਰੀਕ ਵਾਰ ਦੇ ਹਿਸਾਬ ਨਾਲ ਪੈ ਜੇ ਇਹਦੇ।
ਠੀਕ ਆ,
ਬਾਕੀ 2-4 ਦਿਨ ਉੱਤੇ ਹੀ ਕੱਢਦੀ ਹੁੰਦੀ, ਘੱਟ ਨਹੀਂ ਖੜਦੀ। ਜਿਹੜਾ ਜੰਪਲ ਹੋਵੇ ਨਾ ਵੈੜ, ਉਹ 9 ਦਿਨ ਵੈਸੇ ਹੀ ਉੱਤੇ ਲੈ ਜਾਂਦੀ।
ਠੀਕ ਹੈ ਜੀ, ਠੀਕ ਹੈ ਡਾਕਟਰ ਸਾਹਿਬ।
ਹਾਂਜੀ,
ਇਹ ਅੱਜ ਕਿਸਾਨ ਵੀਰੋ ਮਾਲ ਆ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਫਾਰਮ ਤੇ, ਬੁਰਜ ਡੇਅਰੀ ਫਾਰਮ, ਪਿੰਡ ਵੱਡੇ ਸਭਰਾ, ਪੱਟੀ ਤਹਿਸੀਲ ਆ, ਜ਼ਿਲ੍ਹਾ ਤਰਨਤਾਰਨ। ਤੇ 8 ਨਾਗ ਤੁਹਾਨੂੰ ਦਿਖਾਏ ਆ, ਅੱਧੋਂ ਜ਼ਿਆਦਾ ਤਕਰੀਬਨ ਪਸ਼ੂ ਜ਼ਿਆਦਾ ਸੂਏ ਸਵਾਏ ਆ। 5 ਵਹਿੜਾਂ ਜਿਹੜੀਆਂ ਤਾਜ਼ੀਆਂ ਸੂਈਆਂ ਨੇ ਤੇ 3 ਗੱਭਣ ਤਿਆਰੀ ਦੇ ਵਿੱਚ ਹੀ ਆ। ਸੋ ਬਾਕੀ ਰੇਟ ਪੜਤਾ ਤੁਹਾਡੇ ਨਾਲ ਆਪਾਂ ਸਾਂਝਾ ਕਰ ਦਿੱਤਾ। ਸੋ ਵੀਡੀਓ ਇੱਕ ਵਾਰੀ ਕੰਪਲੀਟ ਵੇਖ ਲਿਓ, ਉਸ ਤੋਂ ਬਾਅਦ ਤੁਸੀਂ ਗੱਲਬਾਤ ਕਰ ਲਿਓ। ਤੇ ਇੱਕ ਡਾਕਟਰ ਸਾਹਿਬ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ ਜੀ ਆਪਣਾ 8437933549। ਤੇ ਜਿਹੜੀਆਂ ਸੰਧੂ ਸਾਹਿਬ ਹਰ ਵੀਡੀਓ ਦੇ ਵਿੱਚ ਕਹੀਦਾ, ਜਿਹੜੀਆਂ ਗੱਭਣਾਂ ਵਾ, ਉਹਨਾਂ ਦੀ ਭਾਰ ਪਿੱਛੇ ਦੀ ਆਪਣੀ ਗਰੰਟੀ ਆ।
ਹਾਂ
ਤੇ ਕਿਸੇ ਨੇ ਆਨਲਾਈਨ ਮੰਗਾਉਣੀ ਗਾਂ, ਆਪਣੀ ਵੀਡੀਓ ਕਾਲ ਦੇ ਵਿੱਚ 2 ਟਾਈਮ ਚੋਲੇ, ਆਪਾਂ ਨੂੰ ਉਹ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ, ਹਾਂ
ਤੇ ਜਿਹੜੀ ਗੱਭਣ ਆ, ਉਹਨੂੰ ਟਿੱਪ ਕੇ ਕਿਲੋ ਭਰਾ ਲੇ, 2 ਕਿਲੋ, ਆਪਾਂ ਵੀ ਇਕੱਲੇ ਇਕੱਲੇ ਥਾਂ ਦਾ ਭਰਾ ਕੇ ਦੇਵਾਂਗੇ।
ਚਲੋ ਜੀ, ਠੀਕ ਆ ਜੀ।
ਹਾਂਜੀ।
ਲਓ ਵੀ ਇਹ ਬੇਨਤੀ ਆ ਸਾਰੇ ਸੱਜਣ ਭਰਾਵਾਂ ਨੂੰ ਜਿਹੜੇ ਖਰੀਦਦਾਰੀ ਕਰਦੇ ਆ, ਠੀਕ ਆ ਜੀ, ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਆ ਕਰੋ, ਹੱਕ ਸਮਝਿਆ ਕਰੋ, ਇੱਥੇ ਆਣ ਕੇ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।